ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਿਨ ਐਤਵਾਰ ਤੇ ਤਰੀਕ ਅੱਜ ਅਠਾਰਾਂ, ਤੇ ਆਪਾਂ ਨਹਾ ਨੂਹ ਕੇ ਹੋ ਗਏ ਹਾਂ ਰੈਡੀ। ਹੁਣ ਆਪਾਂ ਚੱਲਾਂਗੇ ਬਾਹਰ, ਮਾੜਾ ਮੋਟਾ ਗੇੜਾ ਸ਼ੇੜਾ ਮਾਰ ਕੇ ਆਉਂਦੇ ਹਾਂ। ਬਾਹਰ ਦੇ ਦਰਸ਼ਨ, ਸੂਰਜ ਦੇਵਤਾ ਦੀ ਮਘਦੀ ਹੋਈ ਧੁੱਪ ਤੇ ਸ਼ਾਮ ਦਾ ਵੇਲਾ ਹੈ। ਦੇਖੋ ਨਜ਼ਾਰਾ ਮਲੇਸ਼ੀਆ ਦਾ। ਹੁਣ ਆਪਾਂ ਚੱਲਾਂਗੇ ਬਾਹਰ ਵੱਲ ਨੂੰ। ਚੱਲੇ ਹਾਂ ਆਲਰੇਡੀ ਨੀਚੇ ਵੱਲ ਨੂੰ, ਨੀਚੇ ਵੱਲ ਨੂੰ ਜਾਣਾ ਤੇ ਆਪਾਂ ਹੁਣ ਚੱਲਾਂਗੇ ਬਾਹਰ, ਮਾੜਾ ਮੋਟਾ ਗੇੜਾ ਸ਼ੇੜਾ ਮਾਰ ਕੇ ਆਉਂਦੇ ਹਾਂ। ਤੋਰਾ ਫੇਰਾ ਵੀ ਸਿਹਤ ਲਈ ਜ਼ਰੂਰੀ ਹੈ ਨਾ ਡੇਲੀ ਦਾ। ਆਪਾਂ ਚੱਲੇ ਦੀ ਬਾਹਰ ਨੂੰ ਗੇੜਾ ਸ਼ੇੜਾ ਲਾਉਣ, ਰਸਤੇ 'ਚ ਆਪਣੇ ਮਿੱਤਰ ਮਿਲ ਗਏ। ਹੋਰ ਬਾਈ ਕਿੱਦਾਂ? ਹੋਰ ਵਧੀਆ ਵੀਰੇ?
ਵਧੀਆ ਬਾਈ।
ਤੇ ਆਪਾਂ ਇਹਨਾਂ ਨੂੰ ਮਿਲ ਕੇ ਹੁਣ ਚੱਲਦੇ ਆਂ ਬਾਹਰ। ਠੀਕ ਹੈ ਬਾਈ, ਓਕੇ। ਤੇ ਆਪਣੇ ਮਿੱਤਰ ਮਿਲ ਗਏ ਸੀ ਆਪਾਂ ਨੂੰ ਰਸਤੇ 'ਚ। ਸਾਹਮਣੇ ਹੈ ਜੀ ਗੁਰੂ ਘਰ। ਸਭ ਤੋਂ ਪਹਿਲਾਂ ਆਪਾਂ ਗੁਰੂ ਘਰ ਸੀਸ ਝੁਕਾ ਕੇ ਤੇ ਅੱਗੇ ਵੱਲ ਨੂੰ ਜਾਵਾਂਗੇ ਹੌਲੀ ਹੌਲੀ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ। ਤੁਸੀਂ ਦੇਖ ਸਕਦੇ ਹੋ ਆਪਣੇ ਗੁਰੂ ਘਰ ਦਾ ਨਜ਼ਾਰਾ। ਤੇ ਹੁਣ ਆਪਾਂ ਚੱਲ ਪਏ ਹਾਂ ਸ਼ਾਮ ਦੀ ਸੈਰ ਕਰਨ। ਆਪਣੀ ਜਿਹੜੀ ਸਿਹਤ ਆ ਉਹ ਆਪਣਾ ਸਭ ਤੋਂ ਵੱਡਾ ਸਾਥੀ ਹੈ। ਇਸ ਕਰਕੇ ਆਪਾਂ ਨੂੰ ਸ਼ਾਮ ਸਵੇਰੇ ਜਦੋਂ ਵੀ ਟਾਈਮ ਮਿਲਦਾ ਆਪਾਂ ਨੂੰ ਸੈਰ ਕਰਨਾ ਜ਼ਰੂਰੀ ਹੈ। ਤੇ ਆਲਮੋਸਟ ਆਪਾਂ ਜਾਈ ਜਾਂਦੇ ਹਾਂ ਸੈਰ ਕਰਨ, ਤੇ ਨਾਲ ਨਾਲ ਤੁਸੀਂ ਚੈੱਕ ਕਰੀ ਚੱਲੋ ਵਿਊ ਮਲੇਸ਼ੀਆ ਦਾ। ਤੇ ਆਓ ਤੁਹਾਨੂੰ ਪਹਾੜਾਂ ਦਾ ਨਜ਼ਾਰਾ ਵੀ ਦਿਖਾ ਦਈਏ। ਦੇਖ ਸਕਦੇ ਹੋ ਤੁਸੀਂ ਸਾਹਮਣੇ ਪਹਾੜ ਨੇ ਤੇ ਰੈੱਡ ਸਿਗਨਲ ਹੋ ਰਿਹਾ ਤੇ ਟ੍ਰੈਫਿਕ ਖੜ੍ਹੀ ਹੈ ਰਸਤੇ 'ਚ। ਆਪਾਂ ਜਾਈ ਜਾਂਦੇ ਹਾਂ ਹੌਲੀ ਹੌਲੀ। ਉਹ ਦੇਖੋ ਪਹਾੜ, ਵਿਊ ਚੈੱਕ ਕਰ ਸਕਦੇ ਹੋ ਵਧੀਆ। ਤੇ ਹੁਣ ਗ੍ਰੀਨ ਸਿਗਨਲ ਹੋ ਗਿਆ ਤੇ ਸਾਰੀ ਟ੍ਰੈਫਿਕ ਜਦੋਂ ਆਪਾਂ ਪਹੁੰਚਾਂਗੇ ਉੱਥੇ ਸਾਰੀ ਕਲੀਅਰ ਹੋ ਜਾਊਗੀ।
ਤੇ ਜਾਈ ਜਾਂਦੇ ਆਪਾਂ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਖੂਬਸੂਰਤ ਨਜ਼ਾਰਾ ਪਹਾੜਾਂ ਦਾ। ਤੇ ਟ੍ਰੈਫਿਕ ਤਾਂ ਹੈਗੀ ਪਰ ਇੰਨਾ ਸ਼ੋਰ ਸ਼ਰਾਬਾ ਨਹੀਂ। ਇਹ ਰਸਤੇ 'ਚ ਆਪਾਂ ਨੂੰ ਆਪਣੇ ਅੰਕਲ ਮਿਲ ਗਏ ਸੀ। Hi uncle, hi uncle, hi, how are you?
Dah pukul berapa? Dah pergi. Ah, dah pukul Time, time, ayo, time, time.
Time. ਜਾਈ ਜਾਂਦੇ ਆ ਸ਼ਹਿਰ ਵੱਲ ਨੂੰ ਤੇ ਰਸਤੇ 'ਚ ਆਪਣੇ ਅੰਕਲ ਮਿਲ ਗਏ ਸੀ ਆਪਾਂ ਨੂੰ। Hey uncle, hey uncle, Hi, how are you?
Huh? Uncle, uncle. Hi, hi, hi. How are you? How are you? Okay, okay.
All good?
Ah, good, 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 good.
Okay. Uncle, your age?
Ah, you. Ah, ah, ready, ready.
Your age, uncle?
Ah, uncle, uncle. Ah, uncle. Okay.
Uncle ਦੀ ਉਮਰ ਹੈ ਬਾਈ
How are you?
ਚੁਤਾਲੀ ਸਾਲ।
Ah,
ਤੇ ਦੇਖੋ ਫਿੱਟ ਪਏ ਨੇ ਅੰਕਲ, ਕੰਮਕਾਰ ਇੱਥੇ। You security guard?
ah, ah.
Uncle ਇੱਥੇ ਸਿਕਿਉਰਿਟੀ ਗਾਰਡ ਕਰਦੇ ਨੇ, ਗੱਡੀਆਂ ਗੁੱਡੀਆਂ ਲੱਗੀਆਂ ਹੋਈਆਂ ਨੇ ਇਹਨਾਂ ਦੀਆਂ। ਆ ਗਿਆ ਸਾਰਾ ਸਿਸਟਮ। ਤੇ ਅੰਕਲ ਬਹੁਤ ਵਧੀਆ ਗੁੱਡ ਇਨਸਾਨ ਨੇ। Uncle, okay.
Uncle, Uncle, okay, okay.
Okay, bye bye.
Bye, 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 bye.
Okay.
Okay, bye, bye.
Take care uncle. ਤੇ ਹੁਣ ਆਪਾਂ ਚੱਲੇ ਆਂ ਸੈਰ ਵੱਲ ਨੂੰ। ਰਸਤੇ 'ਚ ਆਪਾਂ ਨੂੰ ਅੰਕਲ ਮਿਲ ਗਏ ਸੀ ਇੱਕ, ਉਹਨਾਂ ਨੇ ਤੋਂ ਟਾਈਮ ਪੁੱਛਿਆ ਤੇ ਉਹਨਾਂ ਨੂੰ ਟਾਈਮ ਟੂਮ ਦੱਸਿਆ ਵੀ ਸੱਤ ਵੱਜ ਗਿਆ ਸ਼ਾਮ ਦੇ। ਇੱਥੋਂ ਦੇ ਲੋਕ ਨੇ ਨਾ ਜਿਹੜੇ, ਜਿਵੇਂ ਹੁਣ ਆਪਣੇ ਹੋ ਜਾਂਦੀ ਹੈ ਪੰਜਾਹ ਸਾਲ ਤੋਂ ਪਲੱਸ ਹੋ ਗਈ, ਤਾਂ ਆਪਣੇ ਲੋਕ ਜਿਵੇਂ ਆਪਣੇ ਡੈਡੀ ਨੇ ਸਾਰੇ, ਉਹ ਕੰਮ ਕਰਨਾ ਛੱਡ ਦਿੰਦੇ ਨੇ। ਇੱਥੋਂ ਦੇ ਹੁਣ ਉਹ ਅੰਕਲ ਦੀ ਦੇਖ ਲਓ ਤੁਸੀਂ, ਚੁਤਾਲੀ ਸਾਲ ਦੀ ਉਮਰ ਸੀ ਤੇ ਉਹ ਅੱਜ ਵੀ ਕੰਮ ਕਰਦਾ। ਚੁਤਾਲੀ ਸਾਲ ਦੀ ਉਮਰ 'ਚ ਆਪਣੇ ਲੋਕਾਂ ਦੇ ਹੱਡ ਪੈਰ ਦੁਖਣ ਲੱਗ ਜਾਂਦੇ ਨੇ ਜਾਂ ਕਿਸੇ ਦੇ ਗੋਡਿਆਂ ਦੀ ਪ੍ਰੋਬਲਮ ਆ ਗਈ, ਤੇ ਇੱਥੇ ਲੋਕ ਪੰਜਾਹ ਪੰਜਾਹ, ਪਚਵੰਜਾ ਪਚਵੰਜਾ ਸਾਲ। ਕਰੋ ਵਿਊ ਪਿੱਛੇ। ਤੇ ਹੁਣ ਆਪਾਂ ਚੱਲੀ ਜਾਂਦੇ ਹਾਂ ਘਰ ਨੂੰ ਵਾਪਸ। ਤੁਸੀਂ ਵੀ ਬਾਈ ਸਵੇਰੇ ਸ਼ਾਮ ਆਪਣੀ ਸਿਹਤ ਵਾਸਤੇ ਘੱਟੋ ਘੱਟ ਵੀਹ ਪੱਚੀ ਮਿੰਟ ਡੇਲੀ ਤੁਰਨਾ ਜ਼ਰੂਰੀ ਹੈ ਬੰਦੇ ਨੂੰ। ਤੁਰਨ ਨਾਲ ਆਪਣੇ ਇੱਕ ਤਾਂ ਆਪਣਾ ਦਿਲ ਸਿਹਤਮੰਦ ਹੁੰਦਾ ਤੁਰਨਾ, ਤਾਂ ਕਰਕੇ ਸਾਨੂੰ ਬਹੁਤ ਜ਼ਰੂਰੀ ਹੈ। ਅਤੇ ਇੱਕ ਆਪਣਾ ਜਿਹੜਾ ਆਪਣਾ ਮੋਟਾਪਾ ਵੱਧਦਾ ਬੰਦੇ ਦਾ, ਇਨਸਾਨ ਦਾ, ਉਹ ਚੀਜ਼ਾਂ ਜਿਵੇਂ ਹੁਣ ਖਾਧੀਆਂ ਪੀਤੀਆਂ ਸਾਰਾ ਆਪਣਾ ਹਜਮ ਹੋ ਜਾਂਦਾ ਤੁਰ ਕੇ ਆਪਾਂ ਹੁਣ ਸਰੀਰ ਨੂੰ, ਤਾਂ ਆਪਣਾ ਜਿਹੜਾ ਮੋਟਾਪਾ ਹੈ ਉਹ ਕੰਟਰੋਲ ਰਹਿੰਦਾ। ਆਪਾਂ ਨੂੰ ਇਸ ਕਰਕੇ ਤੁਰਨਾ ਬਹੁਤ ਜ਼ਰੂਰੀ ਹੈ। ਤੁਰਨ ਨਾਲ ਆਪਣਾ ਸਾਰਾ ਹੁਣ ਹੁਣ ਇੱਕੋ ਲਗਤ ਆਪਾਂ ਖਾ ਪੀ ਕੇ ਇੱਕੋ ਲਗਤ ਬੈੱਡ 'ਤੇ ਪੈ ਜਾਣਾ, ਉਹ ਚੰਗੀ ਗੱਲ ਨਹੀਂ ਹੈਗੀ। ਇਸ ਕਰਕੇ ਆਪਾਂ ਨੂੰ ਤੁਰਨਾ ਫਿਰਨਾ ਜ਼ਰੂਰੀ ਹੈ। ਕਰਕੇ ਆਏ ਤੀ ਇਹ ਮੁੰਡੇ ਆਪਣੇ ਕੁਲਦੀਪ ਸਿੰਘ ਨਾਲ ਤੇ ਨਾਲ ਹੈ ਰਾਮ ਸਿੰਘ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਇਹ ਕਹਿੰਦੇ ਹੁਣ ਆਪਾਂ ਮਾੜੀ ਸ਼ੋਪਿੰਗ ਕਰਕੇ ਆਣੀ ਹੈ, ਤੇ ਆਪਾਂ ਹੁਣ ਸ਼ੋਪਿੰਗ ਕਰਕੇ ਆਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਕੀ ਸ਼ੋਪਿੰਗ ਕਰਦੇ ਆ। ਜੇ ਮੈਨੂੰ ਤਾਂ ਆਪ ਨਹੀਂ ਪਤਾ ਹੈਗਾ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਕੀ ਲੈਣਾ ਇਹਨਾਂ ਨੇ।
ਲੈ ਲੈ ਕੁਛ ਨਾ ਕੁਛ, ਜਿਹੜੀ ਚੀਜ਼ ਪਸੰਦ ਆ ਗਈ। ਹੂੰ ਹੂੰ।
ਬਾਕੀ ਤੁਹਾਨੂੰ ਦਿਖਾਵਾਂਗੇ ਕੀ ਲਿਆ ਇਹਨਾਂ ਨੇ ਜਾ ਕੇ। ਹੁਣ ਜਾਂਦੇ ਆਪਾਂ ਸ਼ੋਪਿੰਗ ਕਰਨ। ਤੇ ਆਹ ਦੇਖ ਲਓ ਮਾਹੌਲ ਤੁਸੀਂ ਸ਼ਾਮ ਦਾ।
ਵਧੀਆ ਇਹ ਜੇ ਮਾਹੌਲ ਵਧੀਆ ਜਿਹਾ। ਮੈਂ ਕਰਿਆ ਕਰ, ਮੈਂ ਇੱਥੋਂ ਇੱਥੋਂ ਚੱਕਿਆ ਕਰ ਸਟਾਰਟਿੰਗ।
ਹੁਣ ਆਪਾਂ ਆ ਗਏ ਆ ਮਿਸਟਰ ਡੀ ਚ। ਤੇ ਹੁਣ ਜਾਈ ਜਾਂਦੇ ਆਪਾਂ ਉੱਤੇ ਨੂੰ। ਇਹ ਇੱਕ ਇਹੋ ਜਿਹਾ ਸਿਸਟਮ ਹੋਵੇ ਵੀ ਇੱਥੇ ਆਲ ਚੀਜ਼ ਹੀ ਮਿਲ ਜਾਂਦੀ ਹੈ, ਕੁਝ ਮਰਜ਼ੀ ਲੈ ਸਕਦੇ ਹਾਂ ਇੱਥੇ ਆਪਾਂ, ਜਿਵੇਂ ਫੋਨਾਂ ਵਗੈਰਾ ਦਾ। ਤੇ ਇੱਥੇ ਫੋਨਾਂ ਵਗੈਰਾ ਦਾ, ਜਿਵੇਂ ਹੁਣ ਟਾਈਮ ਪੀਸ ਹੋ ਗਏ, ਇੱਥੇ ਆਲ ਆਲ ਚੀਜ਼ ਮਿਲਦੀ ਆ, ਆਲ ਜਿਵੇਂ ਸਾਰਾ ਸਪੇਅਰ ਪਾਰਟ ਮਿਲ ਜਾਂਦਾ ਜਿਵੇਂ ਆਪਣਾ ਇੱਕੇ ਥਾਂ ਇੱਥੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਬਹੁਤ ਵਧੀਆ ਸੈਟਅਪ ਕਰਿਆ ਇਹਨਾਂ ਦਾ। ਇੱਥੇ ਆਲ ਚੀਜ਼ ਮਿਲ ਜਾਂਦੀ ਹੈ, ਆਲ ਜਿੱਦਾਂ ਕੋਈ ਵੀ ਚੀਜ਼ ਇਲੈਕਟ੍ਰੀਸ਼ਨ ਵਾਲੀ, ਸਾਰੀਆਂ A to Z ਸਮਾਨ ਇੱਥੇ ਆਪਾਂ ਨੂੰ ਅਵੇਲੇਬਲ ਮਿਲੂਗਾ। ਹੁਣ ਦੇਖਦੇ ਹਾਂ ਰਾਮੂ ਕੀ ਲੱਭੀ ਜਾਂਦਾ ਇੱਥੇ, ਤੇ ਹੁਣ ਦੇਖਦੇ ਹਾਂ ਕੀ ਲੈਣਾ ਬਾਈ, ਪਤਾ ਨਹੀਂ। ਮਟੀਰੀਅਲ ਇੱਕ ਥਾਂ ਮਿਲਦਾ ਇੱਥੇ, ਖਾਣ ਵਾਲੀ ਚੀਜ਼ਾਂ ਵੀ ਮਿਲਦੀਆਂ ਨੇ, ਸਾਰਾ ਮਟੀਰੀਅਲ ਫੁੱਲ ਹੈ ਇੱਥੇ। ਹੁਣ ਆਪਾਂ ਚੱਲਦੇ ਹਾਂ ਉੱਤੇ ਨੂੰ, ਤੇ ਹੁਣ ਲੈ ਚੱਲਦੇ ਹਾਂ ਆਪਾਂ ਤੁਹਾਨੂੰ ਉੱਤੇ ਨੂੰ। ਇਹ ਉੱਪਰਲਾ ਫਲੋਰ ਹੈ, ਇਹਦੇ ਦੋ ਫਲੋਰ ਨੇ ਬਾਈ। ਤੇ ਆਪਾਂ ਹੁਣ ਜਾਂਦੇ ਉੱਤੇ ਵੱਲ ਨੂੰ। ਲੈ ਬਈ, ਹੁਣ ਇਹਨਾਂ ਨੇ ਪੂਰੀ ਭਕਾਈ ਪੁਕਾਈ ਕਰਾ ਕੇ ਕੁਛ ਨਾ ਕੁਛ ਤਾਂ ਲੈ ਹੀ ਲਿਆ ਮੈਨੂੰ ਲੱਗਦਾ। ਹਾਂ, ਕੀ ਲਿਆ ਤੁਸੀਂ ਬਈ? ਇੱਕ ਨੇ ਏਅਰਫੋਨ ਲਿਆ, ਇੱਕ ਨੇ ਡਾਟਾ ਕੇਬਲ ਲਈ ਹੈ, ਇੱਕ ਨੇ ਲਿਆ ਸਿਰਹਾਣਾ ਬਾਈ ਸੌਣ ਵਾਸਤੇ, ਸਿਰਹਾਣਾ ਜ਼ਰੂਰੀ ਹੈ। ਆਹ ਦੇਖੋ, ਇੱਥੇ ਖਾਣ ਵਾਲੀ ਚੀਜ਼ਾਂ ਵੀ ਅਵੇਲੇਬਲ ਨੇ। ਆਰਾਮ ਦੇਖਦੇ ਹਾਂ ਕੀ ਲਈ ਜਾਂਦੇ ਖਾਣ ਨੂੰ। ਸਾਡੇ ਵਾਲੇ ਕੁੱਕੜੀਆਂ ਦਾ ਆਪਣੇ ਵੀ, ਤੇ ਆਹ ਖੀਰੇ ਆ ਗਏ, ਤੇ ਮਿਰਚਾਂ ਆ ਗਈਆਂ, ਲੌਂਗ ਅਗਨ, ਇਹ ਭਿੰਡੀ ਆ ਗਈ, ਭਿੰਡੀ ਨੂੰ ਓਕਰਾ ਕਹਿੰਦੇ ਨੇ, ਓਕੇਰਾ।
ਇਹ ਸਬਜ਼ੀਆਂ ਦੇ ਬੀਜ ਆ ਗਏ ਥੋੜ੍ਹੇ ਥੋੜ੍ਹੇ। ਇੱਥੇ ਆਲ ਸਾਰਾ ਮਟੀਰੀਅਲ ਹੀ ਮਿਲ ਜਾਂਦਾ ਲਗਭਗ। ਜਿਵੇਂ ਹੁਣ ਆਹ ਜਿੰਦੇ ਜਾਂਦੇ ਆ ਗਏ ਇੱਥੇ ਤੇ ਚਾਬੀਆਂ ਪਾਨੇ। ਤੇ ਆਪਣਾ ਮਿੱਤਰ ਰਿੱਕੂ ਮਿਲ ਗਿਆ ਆਪਾਂ ਨੂੰ ਉਰੇ, ਇਹ ਵੀ ਸਮਾਨ ਸਮੂਨ ਲੈਣ ਆਇਆ। ਹਾਂ ਰਿੱਕੂ, ਕੀ ਲੈਣਾ ਤੈਂ? ਰਿੱਕੂ ਨੇ ਲੈਣਾ ਬਾਈ ਕਲਰ, ਬਲੈਕ ਕਲਰ। ਹੁਣ ਆਪਾਂ ਲੱਭਦੇ ਹਾਂ, ਦੇਖਦੇ ਹਾਂ ਇੱਥੇ ਰਿੱਕੂ ਰੰਗ ਲੱਭਣ 'ਚ ਮੁਸ਼ਕਲ ਹੋ ਰਹੀ ਸੀ, ਆਪਾਂ ਨੇ ਰਿੱਕੂ ਨੂੰ ਰੰਗ ਰੰਗ ਲੱਭ ਕੇ ਦੇ ਦਾਂ। ਹੋਰ ਰਿੱਕੂ, ਕੀ ਕਹਿਣਾ ਚਾਹੋਗੇ ਬਾਈ ਤੁਸੀਂ?
ਵਧੀਆ ਬਾਈ।
ਮਿਲ ਗਿਆ ਰੰਗ ਤੁਹਾਨੂੰ?
ਹਾਂ, ਮਿਲ ਗਿਆ।
ਹੋਰ ਅੱਜ ਛੁੱਟੀ ਦੀ ਛੁੱਟੀ ਕਹਿੰਦਾ ਕੰਮ ਕਰਦੇ ਗਏ ਜੀ?
ਕੰਮ ਕਰਦੇ ਸੀ ਬਾਈ।
ਅੱਛਾ, ਹੋਰ ਵਧੀਆ ਸੈੱਟ ਓਕੇ ਹੁਣ ਰੰਗ ਸਹੀ ਇੱਧਰ?
ਓਕੇ ਓਕੇ।
ਚੱਲ ਠੀਕ ਹੈ, ਚੱਲੀਏ ਫਿਰ ਆਪਾਂ ਘਰੇ।
ਚਲੋ ਬਈ।
ਇੱਥੇ ਕੰਮ ਕਰਦੇ ਨੇ ਵੀ ਮੁੰਡੇ ਵਧੀਆ, ਆਪਣੇ ਫਰੈਂਡ ਨੇ। How are you?
Huh? I'm fine.
Fine, all good.
All good. Yeah.
Okay, bye.
Thank you. Okay, bye.
Almost ਹੁਣ ਆਪਣੀ ਸ਼ਾਪਿੰਗ ਹੋ ਗਈ, ਇਹਨਾਂ ਨੇ ਲੈ ਲਿਆ ਤੇ ਨਾਲ ਹੁਣ ਆਪਾਂ ਚੱਲੇ ਹਾਂ ਘਰਾਂ ਨੂੰ। ਤੇ ਆਪਣਾ ਬੇਲੀ ਰਿੱਕੂ ਤੇ ਸਾਡੇ ਵਾਲਾ ਨੇ ਹੈੱਡਫੋਨ ਲਏ, ਇਹਨੂੰ ਬੜਾ ਚਾਅ ਹੈ ਹੈੱਡਫੋਨਾਂ ਦਾ।
ਤੇ ਜਾ ਕੇ ਤੁਹਾਨੂੰ ਆ ਬਣਾਈ ਹੈੱਡਫੋਨ ਲੈਤੇ
ਤੇ ਉਹਨਾਂ ਲੱਗੇ। ਹਾਂ ਰਿੱਕੂ, ਸੁਣਾ ਕੋਈ ਗੱਲਬਾਤ।
ਬਸ ਵਧੀਆ।
ਉਹ ਠੀਕ ਨੇ ਸਿਹਤਾਂ?
ਵਧੀਆ ਚੱਲੀ ਜਾਂਦਾ, ਵਧੀਆ ਬਾਈ।
ਹੁਣ ਆਪਾਂ ਚੱਲੇ ਹਾਂ ਘਰਾਂ ਨੂੰ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਤੇ ਸਾਨੂੰ ਸਪੋਰਟ ਕਰਿਓ।
ਲੈ ਤੁਰੇ ਚੱਲੋ ਬਾਬੇ ਘਰੇ, ਭੁੱਖ ਬਹੁਤ ਲੱਗ ਰਹੀ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ।